ਮੈਂ ਉਹਦੇ ਹੁੰਦਿਆਂ ਜਦੋਂ ਜਿਉਂਦਾ ਸੀ, ਉਦੋਂ ਵੀ ਮੈਂ ਗੀਤ ਉਹਦੇ ਸਾਹਮਣੇ ਗਾ ਦਿੰਦਾ ਹੁੰਦਾ ਸੀ। ਇਹ ਵੀ ਉਹ ਸਾਡੇ ਭਰਾ ਸੀ, ਜਿਹੜਾ ਗੀਤ ਲਿਖਿਆ ਹੋਇਆ ਉਹ ਮੇਰੇ ਗੁਰ ਭਾਈ, ਮੇਰੇ ਭਤੀਜੇ ਕਰਮ ਸਿੰਘ ਮੋਹਾਲੀ ਦਾ ਲਿਖਿਆ ਹੋਇਆ ਗੀਤ ਹੈ। ਇਹਦੇ ਲਫ਼ਜ਼ ਸੁਣਨ ਵਾਲੇ ਆ। ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ, ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ, ਜਾਂਦੇ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ, ਪੁੱਤ ਦਿੱਤਾ, ਪੋਤਰੇ ਵੀ ਤੋਰ ਦਿੱਤੇ। ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ। ਪੱਟਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ। ਟੁੱਟ ਟੁੱਟ ਤਾਰੇ ਪੈਂਦੇ ਅੰਬਰਾਂ ਤੋਂ ਧਰਤੀ ਤੇ, ਰੌਸ਼ਨੀ ਸੀ ਜਾਂਦੀ ਨਾਲੋਂ ਨਾਲ। ਪਤੀ ਦਿੱਤਾ, ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ। ਕੀਤੀ ਮਾਤਾ ਗੁਜਰੀ ਕਮਾਲ।
ਦੁੱਗਰੀ 'ਚ ਸਾਡੇ ਸਾਰੇ ਕਾਂਗਰਸ ਦੀ ਟੀਮ ਤੇ ਸਾਥੀਆਂ ਦੇ ਬੁਲਾਵੇ ਤੇ ਇਕੱਤਰ ਹੋਈ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸਾਡੀ ਜ਼ਿਲ੍ਹੇ ਦੀ ਦਿਹਾਤੀ ਦੀ ਪ੍ਰਧਾਨ ਬੀਬੀ ਗੁਰਦੀਪ ਕੌਰ ਜੀ, ਜ਼ਿਲ੍ਹਾ ਸ਼ਹਿਰੀ ਦੀ ਪ੍ਰਧਾਨ ਮੇਰੀ ਛੋਟੀ ਭੈਣ ਮਨੀਸ਼ਾ ਕਪੂਰ, ਉਹਨਾਂ ਦੇ ਨਾਲ ਸੁਖਵਿੰਦਰ ਕੌਰ ਬਾਵਾ ਜੀ, ਇੰਦਰਜੀਤ ਜੀ ਔਰ ਮੇਰੀ ਸਭ ਤੋਂ ਵੱਡੀ ਭੈਣ ਸੁਰਜੀਤ ਕੌਰ ਜੀ, ਜਿਹੜੇ ਕਿ ਸਾਡੇ ਅਮਰੀਕਾ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਬਾਬਾ ਬੋਹੜ ਨੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਦਾ ਝੰਡਾ ਚੁੱਕ ਕੇ ਰੱਖਿਆ ਹੈ।
ਗੁਰਦੀਪ ਕੌਰ ਜੀ, ਸਤਵੰਤ ਦੁੱਗਰੀ ਜੀ, ਸ਼ੀਲਾ ਲਈ ਭਾਈ ਭੈਣਾਂ ਦਾ ਨਾਮ ਹੁੰਦਾ ਹੈ। ਰੁਪਿੰਦਰ ਸਿੰਘ ਜ਼ਿਆਦਾ ਠੀਕ ਹੈ, ਮਾਫੀ ਦਿਆ ਜੇ, ਫਤਿਹ ਬੁਲਾਉਣ ਤੋਂ ਬਾਅਦ ਗੱਲ ਕਰਦੀ ਹਾਂ। ਸਾਡੇ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਬਹੁਤ ਹੀ ਸਤਿਕਾਰਯੋਗ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਜਿੰਨੇ ਅੱਜ ਤੁਸੀਂ ਇੱਥੇ ਆਏ ਹੋ, ਸਭ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜਾ ਇੱਥੇ ਲਿਖਿਆ ਸੀ ਨਾ ਸ਼ੀਲਾ ਐਮਸੀ, ਹੁੰਦਾ ਇਹ ਹੈ ਕਿ ਘਰ ਵਾਲੀ ਐਮਸੀ ਹੁੰਦੀ ਹੈ ਤੇ ਫਿਰ ਮੈਂ ਠੀਕ ਆਖਿਆ, ਫਿਰ ਮੈਂ ਠੀਕ ਆਖਿਆ। ਘਰ ਵਾਲੀ ਐਮਸੀ ਹੁੰਦੀ ਹੈ ਤੇ ਸਾਡੇ ਬਾਈ ਨੇ ਅੱਗੇ ਅੱਗੇ ਹੋ ਕੇ ਜੀ ਮੈਂ ਐਮਸੀ ਹਾਂ, ਮੈਂ ਐਮਸੀ। ਜਦੋਂ ਮੈਂ ਗੱਡੀ ਚੜ੍ਹਨ ਲੱਗ ਗਈ, ਉਹ ਕਹਿੰਦੇ ਜੀ ਇਹਨਾਂ ਨੂੰ ਵੀ ਮਿਲ ਲਓ, ਇਹ ਮੇਰੀ ਘਰ ਵਾਲੀ ਹੈ, ਐਮਸੀ ਇਹ ਹੈ ਵੈਸੇ। ਤੇ ਭਾਈ ਫਿਰ ਮੈਂ ਠੀਕ ਹੀ ਬੋਲੀ ਹੈ। ਸਿਰਫ ਬੱਚੇ, ਬੱਚੇ ਹੱਥਾਂ ਕਰਿਆ ਜੇ ਆਪਣੇ ਸਾਰੇ ਬੱਚੇ ਹੱਥਾਂ ਕਰੋ, ਸਾਰੇ ਬੱਚੇ। ਨਹੀਂ, ਤੁਸੀਂ ਨਹੀਂ ਬੱਚੇ। ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ। ਸਾਰੇ ਬੱਚੇ ਮੇਰੀ ਗੱਲ ਧਿਆਨ ਨਾਲ ਸੁਣੋ। ਆਪਦੇ ਮੰਮੀ ਪਾਪਾ ਨੂੰ ਤੰਗ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਸਿਹਤ ਨਹੀਂ ਬਣਦੀ ਇਹਦੇ ਤੋਂ ਬਿਨਾਂ। ਸਮਝ ਆ ਗਈ? ਸਮਝ ਆ ਗਈ? ਤੰਗ ਕਰਨਾ ਬਹੁਤ ਜ਼ਰੂਰੀ ਹੈ ਤੇ ਤੰਗ ਕਰਦੇ ਰਿਹਾ ਕਰੋ। ਕਦੀ ਮੰਮੀ ਤੋਂ ਚਿਪਸ ਲੈ ਲਏ, ਕਦੀ ਮੰਮੀ ਤੋਂ, ਤੁਸੀਂ ਬਹੁਤ ਤੰਗ ਕਰਦੇ ਹੋ, ਆ ਬਹੁਤ ਵਧੀਆ ਗੱਲ ਹੈ। ਕਦੀ ਮੰਮੀ ਤੋਂ ਆਲੂ ਵਾਲਾ ਪਰੌਠਾ ਮੰਗ ਲਿਆ, ਕਦੀ ਮੰਮੀ ਤੋਂ ਮੰਗਦੇ ਹੁੰਦੇ ਹੋ, ਵੈਰੀ ਗੁੱਡ। ਕਦੀ ਮੰਮੀ ਤੋਂ ਟੌਫੀਆਂ ਮੰਗ ਲਈਆਂ, ਕਦੀ ਜੂਸ ਮੰਗ ਲਿਆ। ਜਿੰਨੀਆਂ ਹਰਮੀਤ ਭਾਈ, ਆਪਾਂ ਸ਼ਾਂਤ ਹੋ ਕੇ ਬੈਠਾਂਗੇ 10 ਮਿੰਟ ਵਾਸਤੇ। ਇਹ ਗੱਲਾਂ ਗੱਡੀ 'ਚ ਵੀ ਕਰ ਸਕਦੇ ਹੋ ਤੁਸੀਂ। ਜਿਹੜੇ ਘਰ ਦੇ ਵਿੱਚ ਬੱਚੇ ਤੰਗ ਨਹੀਂ ਕਰਦੇ, ਇਹਦਾ ਮਤਲਬ ਉਹ ਘਰ ਨਹੀਂਗਾ, ਇਹਦਾ ਮਤਲਬ ਉਸ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਹੈ। ਜਿਹੜੇ ਘਰ ਦੇ ਵਿੱਚ ਮਾਵਾਂ ਸੁਣਨ ਵਾਲੀਆਂ ਹੁੰਦੀਆਂ, ਬੱਚੇ ਉੱਥੇ ਹੀ ਤੰਗ ਕਰਦੇ ਆ। ਜਿਨ੍ਹਾਂ ਬੱਚਿਆਂ ਦੀਆਂ ਮਾਵਾਂ ਨਹੀਂ ਨਾ ਹੁੰਦੀਆਂ, ਉਹ ਬੱਚੇ ਕੋਨੇ ਨਾਲ ਲੱਗ ਕੇ ਬੈਠੇ ਰਹਿੰਦੇ ਆ, ਕੁਛ ਨਹੀਂ ਚਾਹੀਦਾ, ਰੋਟੀ ਵੀ ਨਹੀਂ ਮੰਗਦੇ ਵਿਚਾਰੇ।
ਲਗਾਤਾਰ ਕੰਪੇਨ ਕਰ ਰਹੇ ਹੋ ਇੱਥੇ ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ। ਮੈਂ ਲੁਧਿਆਣਾ ਵਾਸੀਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਪਿਆਰ ਨਾਲ ਪਰਿਵਾਰ ਵਾਂਗੂ ਧੀ ਬਣਾ ਕੇ ਇੰਨੇ ਪਿਆਰ ਨਾਲ ਮੈਨੂੰ ਇੰਨਾ ਮਾਨ ਸਤਿਕਾਰ ਦਿੱਤਾ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਦਿਲੋਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਦੇ।
ਜਿਵੇਂ ਮੈਡਮ ਬਾਕੀ ਪਾਰਟੀਆਂ ਵਾਅਦੇ ਕਰ ਰਹੀਆਂ ਨੇ ਚੋਣ ਪ੍ਰਚਾਰ ਦੇ ਦੌਰਾਨ, ਕਾਂਗਰਸ ਪਾਰਟੀ ਕਿਹੜੇ ਕਿਹੜੇ ਵਾਅਦੇ ਕਰ ਰਹੀ ਹੈ?
ਵੀਰੇ, ਕਾਂਗਰਸ ਪਾਰਟੀ ਨੇ ਨਾ ਦੇਸ਼ ਆਜ਼ਾਦ ਕਰਾ ਕੇ ਇੱਥੋਂ ਤਾਈਂ ਪਹੁੰਚਾਇਆ ਹੈ। ਜਿਹੜੇ ਵਾਅਦੇ ਪਹਿਲਾਂ ਕੀਤੇ ਉਹ ਪੂਰੇ ਕੀਤੇ ਹੈ ਤੇ ਜਿਹੜੇ ਹੁਣ ਕਰਾਂਗੇ ਉਹ ਵੀ ਪੂਰੇ ਕਰਾਂਗੇ। ਧੀਆਂ ਨੂੰ 50% ਰਿਜ਼ਰਵੇਸ਼ਨ ਦਿਆਂਗੇ, ਪਹਿਲੀ ਗੱਲ। 30 ਲੱਖ ਨੌਜਵਾਨਾਂ ਨੂੰ ਹਰ ਸਾਲ ਪੱਕੀ ਨੌਕਰੀ ਤੇ ਰੱਖਿਆ ਜਾਊਗਾ। ਇੱਕ ਸਾਲ ਦਾ ਲੱਖ ਰੁਪਈਆ ਬੀਬੀਆਂ ਦੇ ਖਾਤਿਆਂ 'ਚ ਪਾਇਆ ਜਾਊਗਾ ਜਿਨ੍ਹਾਂ ਕੋਲ ਕੋਈ ਰੋਜ਼ਗਾਰ ਦਾ ਸਾਧਨ ਨਹੀਂ। ਜਿਨ੍ਹਾਂ ਨੌਜਵਾਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ, ਉਹਨਾਂ ਨੌਜਵਾਨਾਂ ਦੇ ਖਾਤਿਆਂ ਦੇ ਵਿੱਚ ਇੱਕ ਸਾਲ ਦਾ ਲੱਖ ਰੁਪਈਆ ਪਾਇਆ ਜਾਊਗਾ ਜਦ ਤੱਕ ਉਹਨਾਂ ਨੂੰ ਨੌਕਰੀ ਨਹੀਂ ਮਿਲ ਜਾਂਦੀ। ਨਰੇਗਾ ਦੀ ਦਿਹਾੜੀ ਵਧਾ ਕੇ 400 ਰੁਪਈਆ ਕੀਤੀ ਜਾਊਗੀ। ਮਿਡ ਡੇ ਮੀਲ ਵਰਕਰਸ ਦੀ ਉਹ ਸਭ ਤੋਂ ਪਹਿਲੀ ਗੱਲ ਹੈ ਕਿ ਅਸੀਂ ਧੀਆਂ ਨੂੰ ਰਿਜ਼ਰਵੇਸ਼ਨ 50% ਦਵਾ ਸਕੀਏ।
ਮੈਡਮ, ਲਗਾਤਾਰ ਵਾਅਦੇ ਜਿਹੜੇ ਕੀਤੇ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵਾਅਦੇ ਕੀਤੇ ਗਏ ਸੀ। ਮੌਜੂਦਾ ਸਰਕਾਰ ਹੈ, 1000 ਰੁਪਏ ਮਹੀਨਾ ਮਹਿਲਾਵਾਂ ਨੂੰ ਦਿੱਤਾ ਜਾਏਗਾ।
ਹਾਂਜੀ।
ਤੇ ਲੱਖ ਰੁਪਈਆ ਸਾਲ ਦਾ ਕਾਂਗਰਸ ਵੱਲੋਂ ਵੀ ਕਿਹਾ ਜਾ ਰਿਹਾ।
ਜੀ।
8300 ਰੁਪਏ ਕੁਛ ਰੁਪਏ ਹੋ ਗਏ।
ਵੀਰੇ, ਗੱਲ ਇਹ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਪਿੱਤਲ ਦਾ ਤੇ ਹੀਰੇ ਦਾ ਮੁਕਾਬਲਾ ਨਹੀਂ ਹੁੰਦਾ।
ਜੀ।
ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਨਾਲ ਕੋਈ ਮੁਕਾਬਲਾ ਨਹੀਂ। ਇੱਕ ਪਾਰਟੀ 175 ਸਾਲ ਪੁਰਾਣੀ ਹੈ, ਇੱਕ ਨੂੰ ਹਜੇ 15 ਸਾਲ ਵੀ ਨਹੀਂ ਹੋਏ। ਸੋ ਇਹ ਤਾਂ ਝੂਠ ਨਾਲ ਪਾਰਟੀ ਜਾਣੀ ਜਾਂਦੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਇਹਨਾਂ ਨੇ ਪੰਜਾਬ 'ਚ ਖਰਾਬ ਕਰਤੀ। ਇਹ ਤਾਂ ਇਸ ਚੀਜ਼ ਬਾਰੇ ਤਾਂ ਮੈਨੂੰ ਲੱਗਦਾ ਲੋਕ ਜ਼ਿਆਦਾ ਬਿਹਤਰ ਦੱਸਣਗੇ ਇਹਨਾਂ ਨੂੰ। ਇਹਨਾਂ ਪਾਰਟੀਆਂ ਦਾ ਆਪਸ 'ਚ ਕੋਈ ਮੁਕਾਬਲਾ ਨਹੀਂ।
ਪਿੰਡ ਦੁੱਗਰੀ ਦੇ ਵਿੱਚ ਇੱਥੇ ਇੱਕ ਮੀਟਿੰਗ ਸੀਗੀ ਕਾਂਗਰਸ ਦੀ। ਮਿਸਿਸ ਵੜਿੰਗ ਜਿਹੜੇ ਨੇ ਉਹ ਇੱਥੇ ਇਸ ਮੀਟਿੰਗ 'ਚ ਆਏ ਸੀ। ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਬਹੁਤ ਹੀ ਪਿਆਰ ਕਰਦੇ ਨੇ ਲੋਕ ਕਾਂਗਰਸ ਪਾਰਟੀ ਨੂੰ। ਬਾਕੀ ਅਸੀਂ ਸਾਰੇ ਦੇਖ ਰਹੇ ਹਾਂ, ਮੈਂ ਬੀਇੰਗ ਪੰਜਾਬ ਪ੍ਰਧਾਨ ਮਹਿਲਾ ਕਾਂਗਰਸ, ਹੁਣ ਮੈਂ ਜਲੰਧਰ ਜਾ ਰਹੀ ਹਾਂ। ਕੱਲ੍ਹ ਪਟਿਆਲੇ ਆਪਦੇ ਹਲਕੇ ਦੇ ਵਿੱਚ ਮੈਂ ਚੋਣ ਪ੍ਰਚਾਰ ਕੀਤਾ ਅਤੇ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਕਾਂਗਰਸ ਨੂੰ, ਕਿਉਂਕਿ ਲੋਕ ਬੜੇ ਦੁਖੀ ਹੋ ਚੁੱਕੇ ਨੇ। ਜਿਹੜੀ ਸਰਕਾਰ 2 ਸਾਲ ਤੋਂ ਹੈ, ਹਰ ਫਰੰਟ 'ਤੇ ਫੇਲ ਸਰਕਾਰ ਹੈ। ਕੋਈ ਵੀ ਇਹਨਾਂ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਉਹ ਕੋਈ ਪੂਰੀਆਂ ਨਹੀਂ ਕਰੀਆਂ। ਥਾਂ ਥਾਂ ਜਿੱਥੇ ਸਾਡੇ ਵੀ ਭਗਵੰਤ ਮਾਨ ਜੀ ਖੁਦ ਉੱਥੇ ਪਟਿਆਲੇ ਆਏ ਸੀ, ਲੋਕਾਂ ਨੇ ਬਹੁਤ ਵਿਰੋਧ ਕੀਤਾ ਇਸ ਗੱਲ ਦਾ, ਕਿਉਂਕਿ ਲੋਕ ਚਾਹੁੰਦੇ ਨੇ ਅਮਨ ਕਾਨੂੰਨ, ਮਹਿਲਾਵਾਂ ਚਾਹੁੰਦੀਆਂ ਨੇ ਕਿ ਇੱਕ ਸੁਖਾਵਾਂ ਮਾਹੌਲ ਹੋਵੇ ਰਹਿਣ ਲਈ, ਕੋਈ ਨਸ਼ੇ ਨਹੀਂ ਚਾਹੁੰਦੀਆਂ ਮਾਵਾਂ। ਜਿਹੜੇ ਇਹਨਾਂ ਨੇ ਸਾਡੀ ਮਹਿਲਾ ਭੈਣਾਂ ਨਾਲ ਇੱਕ ਧੋਖਾ ਕੀਤਾ, ਮਜ਼ਾਕ ਕੀਤਾ, 1000 ਰੁਪਇਆ ਉਹ ਭੁੱਲ ਗਈਆਂ। ਉਹ ਨਹੀਂ ਕਹਿੰਦੀਆਂ 25-25 ਹਜ਼ਾਰ ਰੁਪਇਆ ਹੋ ਗਿਆ ਇਕੱਠਾ, ਕਿਹੜੇ ਇਹਨਾਂ ਨੇ ਦੇਣੇ ਨੇ। ਉਹ ਚਾਹੁੰਦੇ ਨੇ ਕਿ ਸਾਡੇ ਬੱਚੇ ਜਿਹੜੇ ਨੇ ਉਹ ਇਸ ਸੂਬੇ ਦੇ ਵਿੱਚ ਇੱਕ ਸੋਹਣੇ ਮਾਹੌਲ 'ਚ ਰਹਿਣ, ਕੋਈ ਉਹਨਾਂ ਦੇ ਲਈ ਬੇਰੁਜ਼ਗਾਰੀ ਖਤਮ ਕਰੋ, ਕੋਈ ਤੁਸੀਂ ਸਾਡੀਆਂ ਬੇਟੀਆਂ ਲਈ, ਮਹਿਲਾਵਾਂ ਨਹੀਂ, ਕੋਈ ਇਹੋ ਜਿਹੇ ਚੀਜ਼ਾਂ ਲੈ ਕੇ ਆਓ ਜਿਹਦੇ ਲਈ ਆਉਣ ਵਾਲੀ ਨੌਜਵਾਨ ਜਿਹੜੀ ਪੀੜ੍ਹੀ ਹੈ ਇੱਕ ਆਪਣਾ ਵਧੀਆ ਜ਼ਿੰਦਗੀ ਬਸਰ ਕਰ ਸਕੇ। ਇਹਨਾਂ ਨੇ ਬੇਰੁਜ਼ਗਾਰੀ ਦੀ ਗੱਲ ਕੀਤੀ, ਇਹਨਾਂ ਨੇ ਨਸ਼ਿਆਂ ਦੀ ਗੱਲ ਕੀਤੀ, ਇਹਨਾਂ ਨੇ ਮਹਿਲਾਵਾਂ ਨਾਲ 1000 ਰੁਪਏ ਦੀ ਗੱਲ ਕੀਤੀ, ਕੁਛ ਵੀ ਨਹੀਂ ਕੀਤਾ। ਅਤੇ ਦੂਜੀ ਗੱਲ ਕਰ ਲਈਏ ਆਪਾਂ ਬੀਜੇਪੀ ਦੀ। ਮੈਂ ਪਟਿਆਲਾ ਸ਼ਹਿਰ ਤੋਂ ਹਾਂ, ਉੱਥੇ 2 ਵਾਰ ਸੀਐਮ ਰਹੇ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਦੀ ਧਰਮ ਪਤਨੀ 4 ਵਾਰ ਐਮਪੀ ਜਿੱਤੇ, 1 ਵਾਰ ਹਾਰੇ, ਯੂਨੀਅਨ ਮਿਨਿਸਟਰ ਰਹੇ। ਚੁੱਪ ਕਰਕੇ ਜਾ ਕੇ ਪਟਿਆਲਾ ਵਾਸ ਸਾਰਿਆਂ ਨੂੰ ਛੱਡ ਕੇ ਮੋਦੀ ਜੀ ਦੇ ਨਾਲ ਜਾ ਰਲੇ। ਇਹਨਾਂ ਦੀਆਂ ਆਪਣੀਆਂ ਕਮੀਆਂ ਕਰਕੇ ਲੋਕ ਸਮਝ ਚੁੱਕੇ ਨੇ ਕਿ ਅਸੀਂ ਆਪਣੀ ਪਾਰਟੀ ਨੂੰ ਕਿਉਂ ਛੱਡੀਏ, ਅਸੀਂ ਆਪਣੀ ਪਾਰਟੀ ਦੀ ਗੱਲ ਕਰੀਏ। ਤਾਂ ਸੋ ਬਹੁਤ ਹੀ ਇੱਕ ਵਧੀਆ ਪੰਜਾਬ ਦੇ ਵਿੱਚ ਮਾਹੌਲ ਬਣਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਇਹ ਮੌਜੂਦਾ ਸਰਕਾਰ ਹੈ, ਸੱਤਾ ਧਿਰ ਸਰਕਾਰ ਹੈ, ਕਹਿੰਦੀ ਹੈ ਕਿ 13-0। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਛੇਤੀ 4 ਜੂਨ ਨੂੰ ਉਹ ਸਮਾਂ ਆ ਰਿਹਾ ਜਿਹੜਾ ਲੋਕਾਂ ਨੇ ਬਹੁਤ ਵੱਡਾ ਬਦਲਾਵ ਲਿਆਂਦਾ ਸੀ ਕਿ ਪਤਾ ਨਹੀਂ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਅਸੀਂ ਆਮ ਆਦਮੀ ਪਾਰਟੀ ਕੀ ਕਰ ਦੂ ਪੰਜਾਬ ਦੇ ਵਿੱਚ। ਸੋ ਵੋਟ ਪਾ ਕੇ ਉਹ ਇਹਨਾਂ ਤੋਂ ਬਦਲਾ ਲੈ ਰਹੇ ਨੇ। ਆਉਣ ਵਾਲੀ 4 ਤਰੀਕ ਨੂੰ ਪਤਾ ਲੱਗ ਜੂ, ਇਹ 13-0 ਵਾਲੇ 0-13 ਤੇ ਆਉਣਗੇ।
ਕਾਂਗਰਸ ਦੇ ਹੱਕ ਦੇ ਵਿੱਚ ਅੰਮ੍ਰਿਤਾ ਵੜਿੰਗ ਜੀ ਵੀ ਆਏ ਸੀ, ਰਾਜਾ ਵੜਿੰਗ ਜੀ ਦੇ ਵਾਈਫ।
ਹਾਂਜੀ।
ਕਿਵੇਂ ਦਾ ਜੋਸ਼ ਦੇਖਣ ਨੂੰ ਮਿਲ ਰਿਹਾ ਕਾਂਗਰਸੀ ਵਰਕਰਾਂ ਵਿੱਚ?
ਦੇਖੋ ਜੀ, ਅੰਮ੍ਰਿਤਾ ਵੜਿੰਗ ਦੇ ਵਾਈਫ, ਉਹਨਾਂ ਦੇ ਵਾਈਫ ਵੀ ਆਏ ਸੀ ਅਤੇ ਆਪਣੀ ਮੇਰੀ ਪੰਜਾਬ ਪ੍ਰਧਾਨ ਵੀ ਆਈ ਆ। ਬਾਕੀ ਮੇਰੇ ਨਾਲ ਮੇਰੇ ਏਰੀਏ ਦੇ ਜੋ ਭਰਾ ਨੇ, ਉਹਨਾਂ ਨੇ ਵੀ ਮੇਰਾ ਬਹੁਤ ਵਧੀਆ ਸਾਥ ਦਿੱਤਾ। ਬਹੁਤ ਵਧੀਆ ਜੋਸ਼ ਆ ਇਸ ਟਾਈਮ। ਥੋੜ੍ਹਾ ਜਿਹਾ ਦੇਖੋ, ਇੰਨੀ ਤਪਤ ਧੁੱਪ ਆ ਇੰਨਾ, ਲੇਕਿਨ ਫਿਰ ਵੀ ਲੋਕਾਂ ਨੇ ਪਿੱਛੇ ਨਹੀਂ ਹਟਦੇ। ਚਾਹੇ ਲੋਕ ਆਉਂਦੇ ਘੱਟ ਨੇ, ਪਰ ਹਰ ਇੱਕ ਨੇ ਮਨ ਬਣਾਇਆ ਹੋਇਆ ਵੀ ਅਸੀਂ ਕਾਂਗਰਸ ਨੂੰ ਵੋਟ ਪਾਉਣੀ ਆ, ਕਿਉਂਕਿ ਮੋਦੀ ਨੂੰ ਤਾਂ ਅਸੀਂ ਲਾਹੁਣਾ ਹੀ ਲਾਹੁਣਾ ਆ, ਜਿਨ੍ਹਾਂ ਨੇ ਆਪਣੇ ਕਿਸਾਨਾਂ ਦੇ ਉੱਤੇ ਇੰਨਾ ਜ਼ੁਲਮ ਕੀਤਾ ਵਾ। ਉਹਨਾਂ ਕੋਲੇ ਆਹੀ ਹਥਿਆਰ ਆ, ਜੇ ਉਹ ਆਪਦਾ ਹਥਿਆਰ ਵਰਤ ਲੈਣਗੇ ਤਾਂ ਅਸੀਂ ਆਪਦੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਬਚਾ ਲਾਂਗੇ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਮੋਦੀ ਨੇ ਆਪਦਾ ਜਿਹੋ ਜਿਹਾ ਜੋਸ਼ ਨਾਲ ਆਪਦੇ ਅੱਗੇ ਸਾਡੇ ਨਾਲ ਬੁਰਾ ਹਾਲ ਕੀਤਾ ਪੰਜਾਬ ਦਾ, ਹੋਰ ਵੀ ਸਟੇਟਾਂ 'ਚ ਜਿੱਥੇ ਕਿਸਾਨ ਹੈਗੇ ਨੇ, ਜਿਹੜਾ ਉਹਨਾਂ ਦਾ ਬੁਰਾ ਹਾਲ ਕੀਤਾ ਹੋਇਆ ਸਾਰੇ ਜਾਣਦੇ ਹਾਂ। ਔਰ ਜਿਹੜੀ ਆਮ ਆਮ ਪਾਰਟੀ ਹੈ, ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਨੇ ਨਾ ਕੁਝ ਕੀਤਾ ਹੈ, ਨਾ ਕੁਝ ਕਰਨਾ ਹੈ। ਉਹਨਾਂ ਦੇ MLA ਨੂੰ ਤਾਂ ਏਰੀਏ ਦੇ ਪ੍ਰਧਾਨ ਬਣਨ ਦਾ ਵੀ ਤਜਰਬਾ ਨਹੀਂ ਸੀ, ਜਿਹੜੇ MLA ਬਣ ਗਏ ਉਹਨਾਂ ਨੇ ਕੰਮ ਕੀ ਕਰਨਾ ਵਾ।
ਇਸ ਇਲਾਕੇ ਦੇ ਕਿਹੜੇ ਕਿਹੜੇ ਕੰਮ ਆ ਜਿਹੜੇ ਕਰਨ ਵਾਲੇ?
ਇਸ ਏਰੀਏ ਦੇ ਜਿੰਨਾ ਚਿਰ ਦੇਖੋ ਕਾਂਗਰਸ ਸਰਕਾਰ ਸੀਗੀ, ਉਹ ਅਸੀਂ ਕੰਮ ਕਰਵਾਏ ਨੇ। ਕੰਮ ਤਾਂ ਕਦੇ ਵੀ ਨਾ ਘਰ ਦੇ ਮੁੱਕਦੇ ਨੇ, ਨਾ ਏਰੀਏ ਦੇ ਮੁੱਕਦੇ ਨੇ, ਕੰਮ ਤਾਂ ਹਮੇਸ਼ਾ ਹੀ ਰਹਿੰਦੇ ਨੇ। ਲੇਕਿਨ ਜਿੱਦਣ ਦੇ ਇਹ ਇੱਕ ਆਮ ਪਾਰਟੀ ਆਈ ਆ, ਇਹਨਾਂ ਨੇ ਸ਼ਗਨ ਸਕੀਮ ਕਿਸੇ ਨੂੰ ਨਹੀਂ ਦਿੱਤੀ, ਜਦਕਿ ਪਹਿਲਾਂ ਮੈਂ ਖੁਦ ਆਪਦੇ ਹੱਥੀਂ ਲੋਕਾਂ ਨੂੰ ਆਪ ਫਾਰਮ ਭਰ ਕੇ ਘਰ ਘਰ ਚੈੱਕ ਵੰਡ ਕੇ ਆਉਂਦੀ ਸੀ। ਇਹਨਾਂ ਨੇ ਇੱਕ ਵੀ ਚੈੱਕ ਨਹੀਂ ਦਿੱਤਾ, ਨਾ ਕੋਈ ਕਿਸੇ ਨੂੰ ਪੈਨਸ਼ਨ ਲਵਾਈ ਆ। ਅਸੀਂ ਲੱਖਾਂ ਲੋਕਾਂ ਨੂੰ ਪੈਨਸ਼ਨ ਲਵਾਈ ਆ, ਲੱਖਾਂ ਲੋਕਾਂ ਦੇ ਸ਼ਗਨ ਸਕੀਮ ਦਵਾਈ ਆ। ਮੈਨੂੰ ਇੱਕ ਵੀ ਸਾਬਤ ਕਰ ਦੇਣ ਕਿ ਇਹਨਾਂ ਨੇ ਕਿਸੇ ਨੂੰ ਕੁਛ ਦਿੱਤਾ ਹੋਵੇ। 1000 ਰੁਪਏ ਦੀ ਬਹੁਤ ਦੂਰ ਦੀ ਗੱਲ ਹੈ, ਉਹ ਤਾਂ ਇਹਨਾਂ ਨੇ ਇੱਕ ਬੀਬੀਆਂ ਨੂੰ ਵੋਟ ਪਵਾ ਲਈ। ਲੇਕਿਨ ਕਾਂਗਰਸ ਪਾਰਟੀ ਜੋ ਵਾਅਦੇ ਕਰਦੀ ਆ, ਅੱਜ ਤੱਕ ਉਹ ਨਿਭਾਉਂਦੀ ਵੀ ਰਹੀ ਹੈ ਅਤੇ ਨਿਭਾਵੇਗੀ ਵੀ। Thank.